ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਗਾਵਾਂ ਸੇਲ ਲਈ ਲੈ ਕੇ ਆਏ ਜੀ। ਇੱਕ ਬਾਈ ਤਾਜੀ ਸੂਈ ਵੀ ਆ, ਦੋ ਗੱਬਣਾਂ ਨੇ, ਥੋੜੇ ਥੋੜੇ ਦਿਨ ਕਰਮ ਵਾਲੀਆਂ ਲੈਂਦੀਆਂ ਨੇ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਆਜੋ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ, ਠੀਕ ਹੋ ਜੀ?
ਹੋ ਠੀਕ ਹੈ ਵਧੀਆ।
ਠੀਕ ਹੈ ਜੀ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਜੱਸਾ ਸਿੰਘ ਹੈ ਜੀ, ਪਿੰਡ ਭਾਈਰੂਪਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ।
ਨੇੜੇ ਪਿੰਡ ਬਾਈ।
ਇਹ ਸਰਾਦਪੁਰ ਰਹਿੰਦਾ, ਇੱਧਰ ਭਗਤ ਰਹਿੰਦਾ, ਵਿਚਾਲੇ ਹੀ ਰਹਿੰਦਾ ਆਪਣਾ ਪਿੰਡ।
ਮੋਬਾਈਲ ਨੰਬਰ
ਛਿਹੱਤਰ ਨੌਂ ਸਤਾਹਠ ਚੌਂਤੀ ਇੱਕ ਸੌ ਸਤਾਰਾਂ।
ਠੀਕ ਹੈ ਬਾਈ। ਬਾਈ ਜਿਹੜੀ ਪਹਿਲੇ ਨੰਬਰ ਤੇ ਵੈੜ ਦੇ ਦੇ, ਕਿਹੜਾ ਸੂਆ ਸੂਈ, ਕਦੋਂ ਸੂਈ ਆ ਬਾਈ?
ਇਹ ਭਲੂਣ ਸੂਈ ਹੈ ਡਾਕਟਰ, ਕੱਲ ਦੀ ਸੂਈ ਵੀ ਆਥਣ ਦੀ, ਬੱਚੀ ਦਿੱਤੀ ਆ।
ਬੱਚਾ ਕੀ ਦਿੱਤਾ ਜੀ? ਵੱਛੀ ਦੇਤੀ। ਜੇਰ ਜੂਰ ਪੈ ਗਈ ਬਾਈ?
ਹਾਂ, ਜੇਰ ਜੂਰ ਪਈ, ਓਕੇ ਕੰਪਲੀਟ ਆ ਜੇਰ ਤਾਂ ਸਾਰੀ, ਜੇਰ ਦੀ ਗਾਰੰਟੀ ਆਪਣੀ, ਜੇਰ ਦੀ ਭਾਰ ਦੀ।
ਠੀਕ ਆ ਬਾਈ, ਓਕੇ ਬਾਈ। ਆਰਡਰ ਕਮਾਲ ਆ ਹਨਾ, ਬਹੁਤ ਸੋਹਣਾ ਆਰਡਰ ਬਾਈ।
ਆਰਡਰ ਬਹੁਤ ਸੋਹਣਾ। ਹੂੰ ਉਹ ਤੜਕੇ ਚਾਰ ਕਿਲੋ ਕੱਢਿਆ ਹੈਗਾ, ਚਾਰ ਕਿਲੋ ਰਾਤ ਕੱਢਿਆ ਸੀ।
ਕਿੰਨਾ ਕੁ ਬੋਲਾ ਬੂਲਾ ਕੱਢਿਆ ਬਾਈ? ਓਕੇ, ਕਿੰਨਾ ਦੁੱਧ ਦੇ ਦੂ ਐਸਟੀਮੇਟ ਜੀ?
ਅਲਟੀਮੇਟ ਜਾਂ ਚੌਦਾਂ ਪੰਦਰਾਂ ਕਿਲੋ ਦੁੱਧ ਦੇ ਦੂ ਡਾਕਟਰ, ਬਾਕੀ ਵਾਲਾ ਸਾਂਭ ਸੰਭਾਲ ਵਾਲੀ ਗੱਲ ਆ ਹਨਾ।
ਹੂੰ ਸਹੀ ਆ ਬਾਈ, ਸਹੀ ਹੈ।
ਬਾਕੀ ਮੂੰਹੋਂ ਦੋਂਦੀ ਮੰਨ ਲਏ ਜਾਂ ਖੀਰੀ ਮੰਨ ਲਏ, ਦੋਂਦੇ ਚੱਕੇ ਆਖਦੇ।
ਠੀਕ ਆ ਬਾਈ।
ਹਾਂ,
ਦੰਦਾਂ 'ਚ ਵੈੜ ਤੇ ਲੇਵਾ ਕਮਾਲ ਦਾ, ਥਣ ਬਹੁਤ ਚੰਗਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਪੂਰੀ ਵਿੱਥੀ ਤੇ ਥਣ। ਚਵਾਈ ਚੁਈ ਕਿਵੇਂ ਆ?
ਦਵਾਈ ਚ ਵੀ ਪੂਰੀ ਵਧੀਆ ਹੈਗੀ,
ਠੀਕ ਆ ਬਾਈ। ਹੂੰ ਖੋਲ ਦੇ ਬਾਈ, ਤੋਰ ਕੇ ਦਿਖਾ ਦੇ। ਬਰੀਡ ਇੱਕ ਨੰਬਰ ਆ, ਕੱਦ ਫੁੱਲ ਆ ਬਾਈ, ਸੂਈ ਸਵਾਈ ਆ, ਬੱਚਾ ਕਰਮ ਵਾਲੀ ਨੇ ਵੱਛੀ ਦੇਤੀ, ਵੱਛੀ ਬਹੁਤ ਚੰਗੀ ਆ। ਕਿਉਂ ਵੱਛੀ ਨੇ ਬਾਈ ਸਾਲ ਡੇਢ ਸਾਲ ਨੂੰ ਕਰਮ ਵਾਲੀ ਨੇ ਨਾਲ ਹੀ ਤਿਆਰ ਹੋ ਜਾਣਾ।
ਬਾਹਾਂ ਨਾਲ ਹੀ ਤਿਆਰ ਹੋ ਜਾਣਾ।
ਲੈ ਤੋਰਾ ਚੈੱਕ ਕਰ ਲਓ ਕਰਮ ਵਾਲੀ ਦਾ, ਕੱਦ ਫੁੱਲ ਆ, ਛੋਟੀ ਨਾ ਮੰਨਿਓ, ਕੱਦ ਕੰਨਿਓ ਕੋਈ ਘਾਟ ਨਹੀਂ।
ਛੋਟੀ ਨਾ ਮੰਨਿਆ ਤਾਂ ਪੂਰੀ ਕੱਦ ਵਾਲੀ ਆ ਬੜ। ਬਾਕੀ ਵਾਲਾ ਆਪਾਂ ਮੂੰਹ ਪੱਟ ਕੇ ਦੇਖ ਕੇ ਲੈ ਕੇ ਜਾਵੇ।
ਹੂੰ ਸਹੀ ਆ ਬਾਈ। ਤੇ ਕੀ ਮੁੱਲ ਆ ਬਾਈ ਜਾਇਜ਼ ਦਾ?
ਮੋਰ ਡਾਕਟਰ ਯਾਰ ਛਪੰਜਾ ਹਜ਼ਾਰ ਦੀ ਬੈੜ ਦੇ ਦਾਂਗੇ, ਬਸ ਛੋਟ ਛੱਪੇ ਵਾਲੀ ਹੋਊਗੀ, ਬਾਹਲਾ ਨਹੀਂ ਹੋਣਾ ਕੋਈ ਬੰਦਾ, ਮੁੱਲ ਹੀ ਆਪਣਾ ਜਾਇਜ਼ ਹੈਗਾ।
ਮਾਨਤਾਨ ਹੋ ਜੂ? ਠੀਕ ਆ ਬਾਈ, ਜਮਾ ਜਾਇਜ਼ ਮੁੱਲ ਆ, ਮਾਨਤਾਨ ਮਾੜਾ ਮੋਟਾ ਹੋ ਜਾਊਗਾ, ਕੋਈ ਚੱਕਰ ਨਹੀਂ। ਮੁੱਲ ਬਾਈ ਨੇ ਪਹਿਲਾਂ ਹੀ ਖਿੱਚ ਕੇ ਰੱਖਿਆ, ਜਾਇਜ਼ ਮੁੱਲ ਆ ਬਾਈ।
ਹਾਂ,
ਵੱਡੇ ਕੱਦ ਚ ਆ, ਛੋਟੀ ਨਾ ਮੰਨਿਓ, ਬਰੀਡ ਇੱਕ ਨੰਬਰ ਆ, ਬੱਚਾ ਵੀ ਵੱਛੀ ਆ, ਬਾਕੀ ਕੋਈ ਚੱਕਰ ਨਹੀਂ। ਧਾਰਾਂ ਮਾਰ ਕੇ ਦਿਖਾਉਂਦੇ। ਲੇਵਾ ਨੇੜ ਤੋਂ ਚੈੱਕ ਕਰੋ, ਬਹੁਤ ਸੋਹਣਾ ਆਰਡਰ ਆ ਬਾਈ। ਲੈ ਥਣ ਥੁਣ ਬਹੁਤ ਚੰਗਾ, ਕੱਲਾ ਕੱਲਾ ਥਣ ਪੂਰੀ ਵਿੱਥੀ ਤੇ।
ਬਹੁਤ ਸੋਹਣਾ ਹੈਗਾ,
ਬਾਕੀ ਚਵਾਈ ਚੈੱਕ ਕਰਿਓ ਕਰਮ ਵਾਲੀ, ਠੰਡੀ ਬਹੁਤ ਆ ਨਾ।
ਠੰਡੀ ਬਹੁਤ ਆ। ਹਾਂ,
ਹਾਂ, ਜਿਵੇਂ ਮਰਜ਼ੀ ਬਹਿ ਜਾ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ।
ਕੋਈ ਵਾਸਤਾ ਨਹੀਂ,
ਬਾਕੀ ਗਰਮੀ ਨਹੀਂ ਮੰਨਦੀ ਕਿ ਨਹੀਂ, ਫੈਂਡ ਫੂੰਡ ਫੁੱਲ ਆਊ, ਗਰਮੀ ਬਿਲਕੁਲ ਨਹੀਂ।
ਗਰਮੀ ਨਹੀਂ ਮੰਨਦੀ ਬਾਕੀ। ਹਾਂ, ਖਾਣ ਫੂਡ ਪੂਰੀ, ਦਵਾਈ ਬਹੁਤ ਵਧੀਆ ਹੈਗੀ।
ਚਵਾਈ ਬੜੀ ਚੰਗੀ ਆ ਨਾ, ਮੋਟਾ ਮੋਟਾ ਚੋਣ ਆ, ਜਿਵੇਂ ਮਰਜ਼ੀ ਚੋਈ ਚੱਲ। ਲੈ ਕਿਆ ਬਾਤ ਆ, ਬਾਹਲੀ ਚੰਗੀ ਚਵਾਈ ਆ।
ਹੂੰ ਬਸ ਪੁੱਤ ਬਸ,
ਲੈ ਇੱਕ ਨੰਬਰ ਚਵਾਈ ਆ, ਕਿਆ ਬਾਤ ਆ ਬਈ, ਬਾਹਲਾ ਚੰਗਾ ਚੋਣ ਲੱਗਿਆ ਨਾ ਕਰਮ ਵਾਲੀ ਨੂੰ।
ਬੜਾ ਚੰਗਾ ਚੋਣ ਲੱਗਿਆ ਵਗਾ,
ਹੂੰ ਮਗਰਲੇ ਥਣਾਂ ਹੀ ਚੈੱਕ ਕਰ ਲਓ ਚਵਾਈ। ਲੈ ਚੋਣ ਚਵਾ ਇੱਕ ਨੰਬਰ ਆ, ਕਿਆ ਬਾਤ ਆ, ਮੋਟੀ ਮੋਟੀ ਧਾਰ ਆ।
ਬੜਾ ਚੰਗਾ ਚੋਣ ਲੱਗਿਆ,
ਬਾਕੀ ਥਣ ਦੱਸਦਾ ਬਈ, ਥਣ ਵੀ ਇੱਕ ਨੰਬਰ ਲੱਗਿਆ। ਕਿੰਨੀਆਂ ਕੁ ਧਾਰਾਂ ਮਾਰੀਆਂ ਦੇਖੋ ਲੈ, ਕਿਆ ਬਾਤ ਆ, ਇੱਕ ਨੰਬਰ ਚਵਾਈ ਆ ਬਈ। ਲੈ ਥਣ ਨੇੜ ਤੋਂ ਚੈੱਕ ਕਰਵਾਉਂਦੇ, ਮੁੱਠੀ ਵਾਲਾ ਥਣ ਆ, ਕੱਲਾ ਕੱਲਾ ਥਣ, ਬਰੀਡ ਇੱਕ ਨੰਬਰ ਆ, ਸੂਈ ਸਵਾਈ ਆ, ਬੱਚਾ ਮਗਰ ਵੱਛੀ ਆ ਬਈ। ਮੁੱਲ ਵੀ ਬਾਈ ਨੇ ਜਮਾ ਜਾਇਜ਼ ਰੱਖਿਆ, ਮਾਨਤਾਨ ਕੋਈ ਚੱਕਰ ਨਹੀਂ, ਹੋ ਜਾਊਗਾ।
ਆਰਡਰ ਬਹੁਤ ਸੋਹਣਾ ਹੈਗਾ।
ਹੂੰ ਅੱਗੇ ਦੋ ਨੰਬਰ, ਕਿਹੜਾ ਸੂਆ ਜੀ?
ਇਹ ਵੀ ਭਲੂਣ ਸੂੰਦੀ ਆ, ਇਹ ਦੋ ਚਾਰ ਦਿਨ ਲੈ ਜੂਗੀ।
ਦਿਨ ਕਿੰਨੇ ਲਓ? ਓਕੇ ਬਾਈ, ਕਿੰਨਾ ਦੁੱਧ ਦੇ ਦੂਗਾ ਐਸਟੀਮੇਟ?
ਹਾਂ, ਇਹ ਵੀ ਮੂੰਹੋਂ ਦੋਂਦੀ ਮੰਨ ਲਿਆ ਅਗਲਾ, ਚੌਕ ਦੇ ਹਦੇ ਸਿੱਟੀ ਹੈਗੇ, ਦੋਂਦੀ ਮੰਨ ਲੈ, ਚੌਗੀ ਮੰਨ ਲਿਆ ਅਗਲਾ, ਹੁਣ ਦੋਂਦ ਗਈ ਆ।
ਠੀਕ ਆ ਬਾਈ। ਹੂੰ ਠੀਕ ਆ, ਕਿੰਨਾ ਕੁ ਦੁੱਧ ਦੇ ਦੂ ਐਸਟੀਮੇਟ?
ਮੰਨ ਲਾ ਦੁੱਧ ਐਸਟੀਮੇਟ ਸਤਾਰਾਂ ਅਠਾਰਾਂ ਕਿਲੋ ਦੇ ਦੂ ਆਪਣੇ ਹਿਸਾਬ ਨਾਲ।
ਹੂੰ, ਖੋਲ ਦੇ ਬਾਈ, ਤੋਰ ਦੇ।
ਬਸ
ਬਰੀਡ ਇੱਕ ਨੰਬਰ ਆ, ਕੱਲੀ ਕੱਚੀ ਕੱਚੀ ਆ। ਲੇਵਾ ਨੇੜ ਤੋਂ ਚੈੱਕ ਕਰ ਲਓ, ਬਹੁਤ ਸੋਹਣਾ ਅਡਰ ਬਈ।
ਕੱਚੀ ਕੱਚੀ ਆ।
ਥਣ ਨੇੜ ਤੋਂ ਚੈੱਕ ਕਰਵਾ ਨੇ ਲੈ, ਮੁੱਠੀ ਵਾਲਾ ਥਣ ਆ ਕਿ ਨਹੀਂ?
ਮੁੱਠੀ ਵਾਲਾ ਥਣ ਲੱਗਿਆ ਵਾ।
ਹੂੰ, ਕੋਈ ਥਣ ਨਹੀਂ ਛੋਟਾ, ਮੁੱਠੀ ਵਾਲਾ ਥਣ, ਬਰੀਡ ਇੱਕ ਨੰਬਰ, ਤੋਰਾ ਪ੍ਰਿੰਟ ਪ੍ਰਿੰਟ, ਕੱਦ ਕੁੱਦ ਇੱਕ ਨੰਬਰ ਆ ਕਿ ਨਹੀਂ ਬਾਈ?
ਹਾਂ, ਪੂਰਾ ਫੁੱਲ ਕੱਦ ਆ ਜਾਣਾ, ਕੋਈ ਛੋਟੀ ਮੰਨੇ।
ਹੂੰ, ਸਹੀ ਗੱਲ ਆ ਬਾਈ, ਛੋਟੀ ਨਾ ਮੰਨਿਓ, ਠੰਡੀ ਫੁੱਲ ਆ, ਜਿੱਥੇ ਮਰਜ਼ੀ ਖੜਾ ਲਾ, ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ।
ਫੁੱਲ ਕੱਦ ਆ, ਐਂ ਬਹਿ ਜਾ ਭਾਵੇਂ ਦੀ ਇੱਥੇ, ਐ ਨਹੀਂ ਕੋਈ ਕਹਿੰਦੀ। ਲੈ ਹਲੇ ਗੱਭਣ ਆ ਨਾ, ਕੋਈ ਵਾਸਤਾ ਨਹੀਂ।
ਕਿਆ ਬਾਤ ਆ ਬਾਈ। ਹੂੰ, ਤੇ ਕੀ ਮੁੱਲ ਆ ਫਿਰ ਕੱਚੀ ਕੱਚੀ ਦਾ?
ਡਾਕਟਰ ਕੋਈ ਪੈਂਹਠ ਕਰਾ ਲੇ, ਕੋਈ ਸੱਠ ਕਰਾ ਲੇ, ਬਾਹਠ ਹਜ਼ਾਰ ਦੀ ਵੱਛੀ ਦੇ ਦਾਂਗੇ।
ਠੀਕ ਆ ਬਾਈ, ਮੁੱਲ ਕਰਾਉਣਾ ਜਿੱਡਾ ਮਰਜ਼ੀ ਕਰਾ ਲਓ ਬਾਈ, ਤੇ ਮਾਨ ਤਾਨ ਕੋਈ ਚੱਕਰ ਨਹੀਂ, ਵਿੱਚੋਂ ਹੋ ਜਾਊਗਾ। ਬਾਹਠ ਹਜ਼ਾਰ ਦੀ ਵੜ ਬਾਈ ਕਹਿੰਦਾ ਦੇ ਦਿਆਂਗੇ ਬਾਈ। ਥਣ ਨੇੜ ਤੋਂ ਚੈੱਕ ਕਰਵਾਉਣੇ, ਕੱਲਾ ਕੱਲਾ ਥਣ, ਪੂਰੀ ਵਿੱਥੀ ਤੇ ਥਣ, ਬਰੀਡ ਇੱਕ ਨੰਬਰ ਆ।
ਬਰੀਡ ਇੱਕ ਨੰਬਰ ਆ, ਪੂਰੀ ਠੰਡੀ ਆ, ਕੋਈ ਵਾਸਤਾ ਨਹੀਂ ਐ ਕੋਈ ਚੱਕਰ, ਕੋਈ ਮਰਜ਼ੀ ਕਰੀ ਚੱਲ, ਨਾ ਕਹਿਣਾ ਕੁਛ ਨਹੀਂ।
ਹੂੰ ਹੂੰ, ਜਿਵੇਂ ਮਰਜ਼ੀ ਹੱਥ ਫੇਰੀ ਚੱਲ ਨਾ, ਕਹਿਣਾ ਕੁਛ ਨਹੀਂ। ਕਿਆ ਬਾਤ।
ਲੈ ਥਣ ਬਹੁਤ ਸੋਹਣਾ ਲੱਗਿਆ, ਲੈ ਬੜਾ ਸੋਹਣਾ ਥਣ ਲੱਗਿਆ।
ਅੱਗ- ਹਾਂ, ਥਣ ਇੱਕ ਨੰਬਰ ਆ ਬਾਈ। ਅੱਗੇ ਲਾਸਟ ਕਿਹੜਾ ਸੂਆ, ਦਿਨ ਕਿੰਨੇ ਲੂ?
ਇਹ ਵੀ ਭਲੂਣ ਸੂੰਦੀ ਆ, ਇਹ ਤਿੰਨ ਤਿੰਨ ਚਾਰ ਦਿਨ ਇਹ ਵੀ ਲੈ ਜੂਗੀ।
ਓਕੇ, ਕਿੰਨਾ ਕੁ ਰਿਕਾਰਡ ਆ ਬਈ ਦੁੱਧ ਦਾ?
ਹਾਂ, ਮੈਂ ਚੌਦਾਂ ਪੰਦਰਾਂ ਕਿਲੋ ਡਾਕਟਰ ਦੁੱਧ ਦੇ ਦੂਗੀ ਬੱਚੀ।
ਓਕੇ ਬਾਈ, ਠੀਕ ਆ ਬਾਈ। ਬੈਡ ਚੰਗੀ ਆ, ਬਰੀਡ ਵਾਲੀ ਆ, ਜਾਤ ਵਾਲੀ ਆ, ਗਰਮੀ ਘੱਟ ਮੰਨੂ, ਫੈਂਟ ਫੂੰਡ ਫੁੱਲ ਲੇਵਾ ਦੇ ਹਨਾ।
ਬਰੀਡ ਵਾਲੀ ਆ, ਗਰਮੀ ਘੱਟ ਮੰਨੂਗੀ। ਇਹ ਲੇਵਾ ਬੜਾ ਸੋਹਣਾ ਹੈਗਾ।
ਫੀਡ ਕੀ ਚੈੱਕ ਕਰ ਕਰਮ ਵਾਲੀ ਦੀ, ਲੈ ਅਡਰ ਦੇਖੋ ਕਮਾਲ ਦਾ, ਥਣ ਥੁਣ ਇੱਕ ਨੰਬਰ ਲੱਗਿਆ, ਪੂਰੀ ਵਿੱਥੀ ਦੇ ਥਣ।
ਹਾਂ,
ਖੋਲ ਦੇ ਬਾਈ, ਤੋਰ ਦੇ।
ਕੋਈ ਵਾਸਤਾ ਨਹੀਂ, ਕੋਈ ਚੱਕਰ ਨਹੀਂ, ਜਿਵੇਂ ਪਹਿਲਾਂ ਨਾ ਨਾ ਜਿਵੇਂ ਮਰਜ਼ੀ ਲੈ, ਕੁਛ ਨਹੀਂ ਕਹਿੰਦੀ, ਜਿਵੇਂ ਮਰਜ਼ੀ ਪਾਸੇ ਬੈਠਾ ਰਹਿ, ਭਾਵੇਂ ਦੀ ਬਹਿ ਜਾ ਥੱਲੇ ਯਾਰ।
ਹਾਂ, ਠੰਡੀ ਫੁੱਲ ਆ ਨਾ, ਕਹਿਣਾ ਕੁਛ ਨਹੀਂ, ਠੰਡੀ ਸੀਲ ਫੁੱਲ ਬਾਈ। ਕਿਆ ਹੂੰ ਹੂੰ, ਠੰਡੀ ਤਾਂ ਬਾਹਲੀ ਆ ਯਾਰ ਕਰਮ ਵਾਲੀ।
ਲੈ ਹਾਂ, ਆਹ ਸਾਰਾ ਬਣਨਾ ਤੇਰੀ ਨੇ ਸਾਰਾ ਕਰਕੇ।
ਸਹੀ ਗੱਲ ਆ, ਟਿੱਲਾਂ ਟੁੱਲਾਂ ਸਾਰੀਆਂ ਕੱਢ ਕੇ ਫਿਰ ਕਰਮ ਵਾਲੀ ਦਾ।
ਫੇਸ ਵਾਲਾ ਸੋਹਣਾ ਡਾਕਟਰ,
ਹਾਂ, ਫੇਸ ਦੀ ਬਿਊਟੀ ਦੇਖੋ ਕਮਾਲ ਦੀ ਆ, ਬੋਦੀ ਵਾਦੀ ਸਨੱਖ ਪੁਣਾ ਬੈੱਡ ਦੇ ਵਿੱਚ ਫੁੱਲ ਆ ਬਾਈ।
ਫੇਸ ਵਾਲਾ ਸੋਹਣਾ ਨਹੀਂ ਆਈ ਆ। ਲੈ
ਹੂੰ, ਸਹੀ ਆ।
ਕਹਦੇ ਬੰਦ ਮੰਨ ਲਾ ਵੀ ਚੌਕੀ ਮੰਨ ਲੈ, ਦੋਂਦੀ ਮੰਨ ਲੈ।
ਹੂੰ, ਠੀਕ ਆ। ਹੂੰ, ਲੈ ਕੱਲੀ ਕੱਚੀ ਕੱਚੀ ਆ, ਅੰਦਾਜ਼ਾ ਉਸ ਹਿਸਾਬ ਨਾਲ ਲਾਇਓ, ਜਿੱਦੇ ਤਿਆਰ ਹੋ ਗਈ ਬੈੜ ਦੱਸੂਗੀ ਬਾਈ।
ਆ ਕੱਲੀ ਕੱਚੀ ਕੱਚੀ ਆ। ਹਾਂ,
ਤਿਆਰੀ ਖੈਰ ਬੈੜ ਦੀ ਬਹੁਤ ਚੰਗੀ ਆ।
ਬੜੀ ਸੋਹਣੀ ਤੇਰੀ ਆ।
ਹੂੰ,
ਬਾਕੀ ਫੇਸ ਹੀ ਨੀ ਲੱਗਦਾ ਇੰਨਾ ਸੋਹਣਾ ਹੈਗਾ, ਰੰਗ ਆ, ਚਮਕਾ ਬਾਹਰ ਚ ਬੜਾ ਸੋਹਣਾ ਫੇਸ ਆ।
ਸਹੀ ਗੱਲ ਆ ਬਾਈ। ਹੂੰ, ਕੀ ਮੁੱਲ ਆ ਬਾਈ ਜਾਇਜ਼?
ਡਾਕਟਰ ਰੇਟ ਅੜਤਾਲੀ ਹਜ਼ਾਰ ਦੀ ਦੇ ਦਾਂਗੇ ਜਾ।
ਚੱਕ ਬਾਈ, ਜਮਾ ਜਾਇਜ਼ ਮੁੱਲ ਆ, ਅੜਤਾਲੀ ਹਜ਼ਾਰ ਦੀ ਵੜ ਬਾਈ ਕਹਿੰਦਾ ਦੇ ਦਿਆਂਗੇ। ਮਾਨ ਤਾਨ ਕੋਈ ਚੱਕਰ ਨਹੀਂ, ਮੌਕੇ ਤੇ ਹੋ ਜਾਊਗਾ ਬਾਈ। ਨਗ ਸੀ ਭਰਾ ਕੋਲੇ ਤਿੰਨ ਬਈ, ਤਿੰਨ ਹੀ ਦਿਖਾਤੇ। ਕਿਸੇ ਵੀਰ ਨੂੰ ਤਿੰਨਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ।